ਧਾਰੀਵਾਲ ਅਨਪਛਾਤੀ ਲਾਸ਼ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ। ਧਾਰੀਵਾਲ ਪੀਰ ਦੀ ਸੈਣ ਬਾਈਪਾਸ ਪੁਲ ਦੇ ਥੱਲਿਓ ਨਹਿਰ ਦੇ ਵਿੱਚੋਂ ਇੱਕ ਅਣਪਛਾਤੀ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਏਐਸਆਈ ਬਲਬੀਰ ਸਿੰਘ ਆਪਣੀ ਪੁਲਿਸ ਪਾਰਟੀ ਦੇ ਟੀਮ ਦੇ ਨਾਲ ਪਹੁੰਚੇ, ਜਿੱਥੇ ਉਹਨਾਂ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਏਐਸਆਈ ਬਲਬੀਰ ਸਿੰਘ ਨੇ ਦੱਸਿਆ ਕਿ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ ਨਹਿਰ ਦੇ ਵਿੱਚੋਂ, ਜਿਸ ਦੀ ਉਮਰ ਤਕਰੀਬਨ ਪੰਤਾਲੀ ਛਿਆਲੀ ਸਾਲ ਦੇ ਕਰੀਬ ਲੱਗਦੀ ਹੈ ਅਤੇ ਸਿਰ ਤੋਂ ਮੋਨਾ ਹੈ, ਜਿਸ ਨੇ ਜੀਨ ਦੀ ਪੈਂਟ ਪਾਈ ਹੋਈ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਲਾਸ਼ ਨੂੰ ਗੁਰਦਾਸਪੁਰ ਸਿਵਲ ਹਸਪਤਾਲ ਭੇਜ ਦਿੱਤਾ ਹੈ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੋਈ ਦੱਸ ਦਿਓ ਜੀ, ਲਾਸ਼ ਮਿਲੀ ਆ, ਕਿੱਥੋਂ ਮਿਲੀ ਹੈ?
ਇਹ ਧਾਰੀਵਾਲ ਨਹਿਰ ਚੋਂ ਬਾਈਪਾਸ ਦੇ ਲਾਗੋਂ ਜਿਹੜਾ ਪੁਲ ਦੇ ਥੱਲੇ ਆ, ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਫਿਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਆ। ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਸਾਨੂੰ ਬਰਾਮਦ ਹੋਇਆ ਤੇ ਇਹਨਾਂ ਨੇ ਜੀਨ ਦੀ ਪੈਂਟ ਪਾਈ ਹੈ ਤੇ ਮੋਨਾ ਆ ਸਿਰ ਤੋਂ ਤੇ ਪੰਤਾਲੀ ਛਿਆਲੀ ਸਾਲ ਦੇ ਲੱਗ ਸਕਦੇ ਦੀ ਉਮਰ ਲੱਗਦੀ ਹੈ। ਤੇ ਬਾਕੀ ਇਹਨੂੰ ਹੁਣ ਮੋਰਚਰੀ 'ਚ ਗੁਰਦਾਸਪੁਰ ਰਖਾਉਂਦੇ ਆ, ਪਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ। ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤਾਂ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸਾਂ ਨੂੰ ਮਿਲਣ ਤੋਂ ਬਾਅਦ।
ਲਾਸ਼ ਨਹਿਰ ਦੇ ਵਿੱਚੋਂ ਮਿਲੀ ਜੀ?
ਹਾਂ, ਨਹਿਰ ਦੇ ਵਿੱਚੋਂ, ਨਹਿਰ ਦੇ ਕੰਢੇ।
ਸੱਟ ਦਾ ਨਿਸ਼ਾਨ ਤਾਂ ਨਹੀਂ?
ਨਹੀਂ, ਫਿਲਹਾਲ ਤੇ ਕੁਝ ਨਹੀਂ। ਉਹਦਾ ਇਹਦੇ ਚਿਹਰੇ ਦੇ ਉੱਤੇ ਨਾ ਜਿੱਦਾਂ ਮੱਛੀਆਂ ਨੇ ਕੋਈ ਖਾਧਾ ਹੁੰਦਾ, ਪਹਿਚਾਣ 'ਚ ਨਹੀਂ ਆਉਂਦਾ, ਚਿਹਰਾ ਪਹਿਚਾਣਿਆ ਨਹੀਂ ਜਾਂਦਾ। ਅਸੀਂ ਫਿਲਹਾਲ ਤੇ ਇਹਨੂੰ ਮੋ- ਲੈ ਕੇ ਜ- ਮੋਰਚਰੀ 'ਚ ਰਖਾਵਾਂਗੇ, ਉਸ ਤੋਂ ਬਾਅਦ ਫਿਰ ਬਹੱਤਰ ਘੰਟੇ ਬਾਅਦ ਰੱਖਾਂਗੇ, ਸ਼ਨਾਖਤ ਹੁੰਦੀ ਠੀਕ ਹੈ, ਨਹੀਂ ਤੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।